ਜਿਹੜੇ ਬੰਦੇ ਉਹ ਸੇਵਾ ਦਾ ਸਮਾਨ ਵੰਡਣ ਆਏ, ਉਹਨਾਂ ਨੂੰ ਕੁਝ ਬੰਦਿਆਂ ਨੇ ਖੋਹ ਲਿਆ ਸਮਾਨ।
ਕੀ ਕਰਨ ਦੇ ਦੇਖੋ ਲੋਕੀ ਭਾਈ, 300 ਕਿਲੋਮੀਟਰ ਤੁਰ ਕੇ ਆਏ ਆ, ਸਮਾਨ ਦੇਖੋ ਕੀ ਕਰ ਸੁੱਟਿਆ ਬੰਦੇ ਦਾ।
ਸਾਨੂੰ ਜਿਹੜੇ ਸੋ ਕਾਲਡ ਸੱਭਿਅਕ ਹੋ ਗਏ ਆ, ਸਾਨੂੰ ਬਹੁਤ ਬੁਰਾ ਲੱਗਦਾ। ਇੱਦਾਂ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਅਸੀਂ ਭੁੱਲ ਜਾਂਦੇ ਕਿ ਜਦੋਂ ਵੀ ਮਨੁੱਖ 'ਤੇ ਆਫਤ ਪੈਂਦੀ, ਹੜ੍ਹ, ਭੁਚਾਲ, ਜੰਗ ਕੁਛ ਵੀ ਆ ਜੇ, ਅਸੀਂ ਉਸ ਸੁਭਾਅ ਵਿੱਚ ਜਾਂਦੇ ਜਿਹੜਾ ਬਾਕੀ ਸਾਰੇ ਜੀਵਾਂ ਨਾਲ ਮਿਲਦਾ ਹੈ। ਜਿਹੜੇ ਲੋਕੀ ਸੱਚਮੁੱਚ ਦੇ ਵਿੱਚ ਕਿਸੇ ਹਕੂਮਤੀ ਜਾਂ ਸਥਾਪਤੀ ਢਾਂਚੇ ਦੇ 100 ਪੈਸੇ ਅਨੁਸਾਰੀ ਨਹੀਂ ਹੋ ਗਏ, ਅਸੀਂ ਉਹਨਾਂ ਨੂੰ ਕਬੀਲਾਈ ਲੋਕ ਸਮਝਦੇ ਹਾਂ, ਜਿੱਦਾਂ ਹਾਲੇ ਉਹ ਸੱਭਿਅਕ ਨਹੀਂ ਹੋਏ ਹਨ। ਇਹੀ ਦਰਜੇਬੰਦੀ ਮਨੁੱਖ ਦੀ, ਇਹੀ ਦਰਜੇਬੰਦੀ ਕੁਦਰਤੀ ਦੁਆਲੇ ਦੀ ਵੀ ਫਲਾਣਾ ਜੰਗਲੀ ਹੈ, ਜਿਹੜੇ ਸਾਡੇ ਨਾਲ ਮੇਚ ਨਹੀਂ ਖਾਂਦੇ। ਜਿਹੜੇ ਗੋਰਿਆਂ ਨੇ ਚਾਰ ਮੁਲਕ ਨੱਪੇ ਨੇ ਜਿਹੜੇ, ਉਹਨਾਂ ਨੇ ਉੱਥੋਂ ਦੇ ਲੋਕਾਂ ਨੂੰ ਕਿਵੇਂ ਪੜ੍ਹਾਇਆ, ਉਹ ਦੇਖਣ ਵਾਲੀ ਗੱਲ। ਪੰਜਾਬੀ ਹੈ ਰੀਜਨਲ ਲੈਂਗੁਏਜ, ਹਿੰਦੀ ਹੈ ਨੈਸ਼ਨਲ ਲੈਂਗੁਏਜ, ਅੰਗਰੇਜ਼ੀ ਹੈ ਲਿੰਕ ਲੈਂਗੁਏਜ ਜਾਂ ਇੰਟਰਨੈਸ਼ਨਲ ਲੈਂਗੁਏਜ, ਪੁਆਧੀ ਡਾਇਲੈਕਟ ਹੈ, ਉਪਭਾਖਾ ਹੈ। ਜਿਹੜੇ ਕੱਲ੍ਹ ਸ਼ੂਦਰ ਸੀ, ਹੁਣ ਉਹਦਾ ਅੰਗਰੇਜ਼ੀ 'ਚ ਨਾਂ ਹੈ ST, BC, OBC। ਸਾਡੇ ਇਲਾਕੇ ਦੇ ਜਿਹੜੇ ਹੜ੍ਹ ਆਏ ਨੇ, ਇਹ ਲੋਕ ਕੁਝ ਮਹੀਨੇ ਪਹਿਲਾਂ ਖਬਰਾਂ 'ਚ ਇਸ ਕਰਕੇ ਸੀ ਕਿ ਉਹ ਸਰਕਾਰ ਦੇ ਬਰਾਬਰ ਖੜ੍ਹੇ ਨੇ, ਸਰਕਾਰ ਤੋਂ ਤਾਂਹ ਨੇ। ਹੁਣ ਉਹ ਹੜ੍ਹ ਪੀੜਤ ਹੋ ਗਏ। ਇਹ ਜਿਹੜੀ ਸ਼ਬਦ ਦੀ ਖੇਡ ਹੈ, ਜਿਹੜੀ ਦਰਜਾਬੰਦੀ ਹੈ, ਆਮ ਬੰਦਿਆਂ ਵਜੋਂ ਵੀ, ਖਾਸ ਬੰਦਿਆਂ ਵਜੋਂ ਵੀ, ਉਹ ਜਿੰਨੀ ਅਸੀਂ ਉਹਦੀ ਅਹਿਮੀਅਤ ਵੱਧ ਸਮਝਾਂਗੇ, ਉਨੀ ਖੇਡ ਸਾਨੂੰ ਵੱਧ ਸਮਝ ਆਏ। ਅਤੇ ਸਦੀਆਂ ਤੋਂ ਜਿਹੜੀ ਖੇਡ ਚੱਲਦੀ ਸੀ ਉਹ ਹੋਰ ਗੁੰਝਲਦਾਰ, ਹੋਰ ਵੱਡੀ ਹੈ। ਤਾਂ ਅਸਲੋਂ ਜਿੰਨੀ ਵੀ ਸਾਡੀ ਗਿਆਨ ਦੀ ਪੈਦਾਵਾਰ ਹੈ, ਇਹਦੀ ਇੱਕ ਅਮੁੱਕ ਜੰਗ ਹੈ। ਡਾਕਟਰ ਦਰਿਆ ਯਾਦਗਾਰੀ ਸਮਾਗਮ ਦੇ ਪ੍ਰਬੰਧਕ, ਮੰਚ 'ਤੇ ਬਿਰਾਜਮਾਨ ਸਨਮਾਨਯੋਗ ਸ਼ਖਸੀਅਤਾਂ ਅਤੇ ਹਾਜ਼ਰ ਸਾਰੇ ਭੈਣ ਭਰਾ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਉਹਨਾਂ ਦੇ ਭਰਾ ਨੇ ਗੱਲ ਸੁਣਾਈ ਕਿ ਘਰੇ ਕਿਤਾਬਾਂ ਸਨ ਅਤੇ ਉਹਨਾਂ ਨੂੰ ਪੜ੍ਹਨ ਦੀ ਵੱਧ ਰੁਚੀ ਸੀ, ਅਤੇ ਜਿਹੜੀ ਚੀਜ਼ ਸਾਨੂੰ ਖਿੱਚ ਕੇ ਇਸ ਸ਼ਬਦਾਂ ਦੇ ਜਗਤ 'ਚ ਲੈ ਆਉਂਦੀ ਹੈ, ਤਾਂ ਮੇਰੀ ਪੜ੍ਹਾਈ ਮੈਨੂੰ ਇਹ ਦੱਸਦੀ ਹੈ ਕਿ ਬੰਦੇ ਦੀ ਕੁੱਲ ਦੁਨੀਆ ਸ਼ਬਦਾਂ ਦੀ ਦੁਨੀਆ ਹੈ। ਅੱਖਾਂ ਦੇਖ ਕੇ ਵੀ ਉਹੀ ਦੇਖਦੀਆਂ ਜੋ ਸ਼ਬਦਾਂ ਨਾਲ ਅੰਦਰ ਸਿੱਖਿਆ ਪੈ ਗਿਆ ਬੰਦੇ ਦੇ। ਅਤੇ ਜਿੱਦਾਂ ਜਿਹੜੇ ਇਹ ਸੱਜਣ ਸਾਰੇ ਸਾਡੇ ਲੋਕਧਾਰਾ ਦੀ ਪਛਾਣ ਕਰਦੇ ਨੇ, ਉਹ ਸ਼ਬਦਾਂ ਤੋਂ ਅਗਾਂਹ ਚਿੰਨ੍ਹਾਂ ਦਾ ਵੀ ਪਿੱਛਾ ਕਰਦੇ ਨੇ ਕਿ ਕਿਤੇ ਕੋਈ ਨਿਸ਼ਾਨ ਇੱਦਾਂ ਕਿਉਂ ਬਣਿਆ, ਕਿਤੇ ਕੋਈ ਨਿਸ਼ਾਨ ਇੱਦਾਂ ਕਿਉਂ ਹੈ ਨਾ, ਓਅੰਕਾਰ ਦੀ ਉਹ ਅੱਧੀ ਲਾਂ ਖੁੱਲ੍ਹੀ ਕਿਉਂ ਹੈ। ਤੋ ਜਿਹੜੀ ਸਾਰੀ ਸ਼ਬਦਾਂ ਦੀ, ਜਿਹੜੀ ਅਰਥਾਂ ਦੀ ਸਾਡੀ ਦੁਨੀਆ ਹੈ, ਜਦੋਂ ਮੈਂ ਇਹ ਆਪਦੀ ਪੜ੍ਹਾਈ ਦੇ ਨਾਲ ਨਾਲ ਮੇਰੀ ਰੁਚੀ ਉੱਧਰ ਵੀ ਰਹਿੰਦੀ ਸੀ। ਪਹਿਲਾਂ ਮੈਂ ਪੰਜਾਬੀ ਦੀ MA ਕੀਤੀ, ਧਰਮ ਦੀ ਬਾਅਦ 'ਚ ਕੀਤੀ। ਤਾਂ ਜਿਹੜਾ ਮੈਂ ਅੱਜ ਤੁਹਾਡੇ ਸਾਹਮਣੇ ਗੱਲ ਕਹਿਣੀ ਚਾਹੁੰਦਾ, ਉਹਦੇ ਦੋ ਨੁਕਤੇ ਨੇ ਬਸ। ਪਹਿਲੀ ਤਾਂ ਇਹ ਕਿ ਅਸੀਂ ਇਹ ਖੋਜ ਕਰ ਰਹੇ ਹਾਂ ਲੋਕਧਾਰਾ ਵਜੋਂ, ਕਬੀਲਿਆਂ ਵਜੋਂ, ਜਿੱਦਾਂ ਡਾਕਟਰ ਦਰਿਆ ਹੋਣਾਂ ਨੇ ਕੀਤੀ।
ਇਹਦੇ 'ਚ ਵੇਖਣ ਵਾਲਾ ਨੁਕਤਾ ਮੇਰੇ ਹਿਸਾਬ ਨਾਲ ਇੰਨਾ ਹੈ ਕਿ ਖੋਜ ਦੇ ਜਿਹੜੇ ਮਿਆਰ ਨੇ ਉਹ ਕਿਹਦੇ ਤੈਅ ਕੀਤੇ ਹੋਏ ਨੇ, ਉਹ ਸ਼ਬਦ ਕਿਹਦੇ ਨੇ, ਕਿਉਂਕਿ ਸ਼ਬਦ ਜੰਗ ਵਜੋਂ ਸਥਾਪਤੀ, ਬਗਾਵਤੀ, ਹਕੂਮਤੀ ਬੰਦੇ ਕੋਲੇ ਤਿੰਨ ਹੀ ਪੱਧਰ ਨੇ। ਇਕੱਲਾ ਇਹ ਨਹੀਂ ਕਿ ਅਸੀਂ PhDਆਂ ਖਾਤਰ ਆਪਦੀ ਖੋਜ ਨੂੰ ਛੋਟਾ ਕਰਦੇ ਹਾਂ, ਓਨਾ ਮਸਲਾ ਨਹੀਂ ਹੈ, ਉਸ ਤੋਂ ਜ਼ਿਆਦਾ ਵੱਡਾ ਹੈ। ਮਿਸਾਲ ਵਜੋਂ ਹੁਣੇ ਜਿਹੜੀ ਥੋੜ੍ਹਾ ਚਿਰ ਪਹਿਲਾਂ ਸਿੱਖਿਆ ਨੀਤੀ ਆਈ, ਜਿਹੜੇ ਸਾਡੇ ਡਾਕਟਰ ਦਰਿਆ ਗਏ ਨੇ, ਉਹ ਵੀ national language, regional language, dialect, international language. ਸਾਡੇ ਸਾਹਮਣੇ ਉਹੀ ਵਰਣ ਵੰਡ ਸਵਰਨਾਂ ਅਤੇ ਅਵਰਣਾਂ ਦੀ। ਸਾਹਿਤ ਪੜ੍ਹੋ, ਗਿਆਨ ਖੋਜੋ, ਜਿਹੜੇ ਨੁਕਤੇ ਸੈੱਟ ਹੋ ਰਹੇ ਨੇ, ਤੈਅ ਹੋ ਰਹੇ ਨੇ, ਜਿਹੜੇ ਮਾਪਦੰਡ ਨੇ, ਜਿਹੜੇ ਪੈਰਾਮੀਟਰ ਨੇ, ਉਹ ਜਿਹਦੇ ਜਿਹਦੇ ਚੱਲਦੇ ਨੇ, ਫਿਰ ਉਹਨਾਂ ਦੇ ਅੰਦਰ ਸਾਰੀ ਸਾਡੀ ਪ੍ਰਾਪਤੀ ਹੈ, ਸਾਡੀ ਮਿਹਨਤ ਹੈ, ਉਹ ਉਹਨਾਂ ਦੇ ਵਿੱਚ ਦੀ ਝਰਦੀ ਹੈ, ਉਹਨਾਂ ਮੋਘਿਆਂ ਵਿੱਚ ਦੀ। ਮਿਸਾਲ ਵਜੋਂ ਜਿਹੜੇ ਲੋਕੀ ਸੱਚਮੁੱਚ ਦੇ ਵਿੱਚ ਕਿਸੇ ਹਕੂਮਤੀ ਜਾਂ ਸਥਾਪਤੀ ਢਾਂਚੇ ਦੇ 100 ਪੈਸੇ ਅਨੁਸਾਰੀ ਨਹੀਂ ਹੋ ਗਏ, ਅਸੀਂ ਉਹਨਾਂ ਨੂੰ ਕਬੀਲਾਈ ਲੋਕ ਸਮਝਦੇ ਹਾਂ, ਜਿੱਦਾਂ ਹਾਲੇ ਉਹ ਸੱਭਿਅਕ ਨਹੀਂ ਹੋਏ ਹਨ। ਇਹ ਪਹਿਲੀ ਵੰਡ ਹੈ। ਉਹ ਸਾਡਾ ਵਿਸ਼ਾ ਨੇ, ਸਾਡਾ ਜਿਵੇਂ ਸਾਡੇ ਇਲਾਕੇ ਦੇ ਜਿਹੜੇ ਹੜ੍ਹ ਆਏ ਨੇ, ਇਹ ਲੋਕ ਕੁਛ ਮਹੀਨੇ ਪਹਿਲਾਂ ਖਬਰਾਂ 'ਚ ਇਸ ਕਰਕੇ ਸੀ ਕਿ ਉਹ ਸਰਕਾਰ ਦੇ ਬਰਾਬਰ ਖੜ੍ਹੇ ਨੇ, ਸਰਕਾਰ ਤੋਂ ਤਾਂਹ ਨੇ। ਹੁਣ ਉਹ ਹੜ੍ਹ ਪੀੜਤ ਹੋ ਗਏ। ਇਹ ਜਿਹੜੀ ਸ਼ਬਦ ਦੀ ਖੇਡ ਹੈ, ਜਿਹੜੀ ਦਰਜਾਬੰਦੀ ਹੈ ਕਿ ਅਸਲੋਂ ਜਿਨ੍ਹਾਂ ਲੋਕਾਂ 'ਤੇ ਅਸੀਂ ਕੰਮ ਕਰ ਰਹੇ ਹਾਂ ਲੋਕ ਧਾਰਾ ਵਜੋਂ ਜਾਂ ਕਬੀਲਾਈ ਵਜੋਂ, ਸਮਝਣਾ ਤਾਂ ਇਹ ਸੀ ਕਿ ਅਸਲੋਂ ਮਨੁੱਖਤਾ ਦਾ ਓਨਾ ਹਿੱਸਾ ਹਾਲੇ ਵੀ ਆਜ਼ਾਦ ਘੁੰਮਦਾ ਹੈ। ਅੰਗਰੇਜ਼ਾਂ ਨੇ ਕਿਉਂ ਕਿਹਾ ਕ੍ਰਿਮੀਨਲ ਟ੍ਰਾਈਬਸ? ਕਿਉਂਕਿ ਨਾਂ ਧਰਨ ਦੇ ਵਿੱਚ ਹੀ ਸਭ ਕੁਝ ਛੁਪਿਆ ਹੋਇਆ। ਜੇ ਉਹਨਾਂ ਦਾ ਨਾਂ ਬਾਗੀ ਹੁੰਦਾ ਫਿਰ ਕਿਵੇਂ ਬਣਦਾ? ਲੋਕ ਉਹਨਾਂ 'ਚ ਸ਼ਾਮਲ ਹੋ ਜਾਣੇ ਸੀ। ਜੇ ਉਹਨਾਂ ਕਬੀਲਿਆਂ ਦਾ ਨਾਂ ਹੀ ਹੋਰ ਧਰਿਆ ਜਾਂਦਾ ਕੁਛ, ਉਹਨਾਂ ਦੀ ਸਮਾਜ ਅੰਦਰ ਕੀਮਤ ਬਦਲ ਜਾਣੀ ਸੀ। ਅੱਜ ਕੱਲ੍ਹ ਤੁਸੀਂ ਦੇਖਿਓ, ਕੁਛ ਵੀ ਤੁਹਾਡੀ ਜੇ ਪੈਸੇ ਦੀ ਹੇਰਾਫੇਰੀ ਹੋ ਗਈ ਤਾਂ ਤੁਹਾਡੇ ਕਿਸੇ ਦੇ ਨਾਂ ਨਾਲ ਵੀ ਟੈਰੋਰਿਸਟ ਜੁੜ ਸਕਦਾ ਹੈ। ਜਿੱਦਾਂ ਮੁਗਲਾਂ ਦੇ ਵੇਲੇ 'ਚ ਬਾਗੀ ਸੀ, ਜਿੱਦਾਂ ਅੰਗਰੇਜ਼ ਕ੍ਰਿਮੀਨਲ ਸ਼ਬਦ ਲੈ ਕੇ ਆਏ। ਸਾਡੇ ਜਦੋਂ ਇੱਥੇ ਨਵਾਂ ਕਾਨੂੰਨ ਬਣਿਆ ਫਿਰ ਕੀ ਬਣ ਗਿਆ? ਹੈਬਚੁਅਲ ਆਫੈਂਡਰ। ਜਿਹੜੇ ਕੱਲ੍ਹ ਸ਼ੂਦਰ ਸੀ, ਹੁਣ ਉਹਦਾ ਅੰਗਰੇਜ਼ੀ 'ਚ ਨਾਂ ਹੈ ST, BC, OBC। ਤਾਂ ਅਸਲੋਂ ਜਿੰਨੀ ਵੀ ਸਾਡੀ ਗਿਆਨ ਦੀ ਪੈਦਾਵਾਰ ਹੈ, ਇਹਦੀ ਇੱਕ ਅਮੁੱਕ ਜੰਗ ਹੈ।
ਲੋਕੀ ਇਸ ਰੂਪ 'ਚ ਉਸ ਰੂਪ ਦੇ ਵਿੱਚ ਉੱਦਾਂ ਜੀਣਾ ਚਾਹੁੰਦੇ ਨੇ ਜਿਵੇਂ ਉਹਨਾਂ ਦੇ ਪੁਰਖੇ ਜਿਉਂਦੇ ਆਏ। ਅਤੇ ਹਰ ਜਿਹੜਾ ਢਾਂਚਾ ਹੈ, ਕੋਈ ਛੋਟਾ ਹੈ ਕੋਈ ਵੱਡਾ ਹੈ, ਉਹ ਬੰਦਿਆਂ ਨੂੰ ਉਵੇਂ ਤੈਅ ਕਰਦਾ ਜਿਵੇਂ ਉਹਨਾਂ ਦੇ ਮੇਚ ਆਵੇ ਅਤੇ ਉਵੇਂ ਦਾ ਉਹ ਨਾ ਰਹੇ। ਖਾਸ ਕਰਕੇ ਜਿਹੜੇ ਗੋਰਿਆਂ ਨੇ ਚਾਰ ਮੁਲਕ ਨੱਪੇ ਨੇ, ਜਿਹੜੇ Australia, Canada, America, New Zealand, ਉਹਨਾਂ ਨੇ ਉੱਥੋਂ ਦੇ ਲੋਕਾਂ ਨੂੰ ਕਿਵੇਂ ਪੜ੍ਹਾਇਆ, ਉਹ ਦੇਖਣ ਵਾਲੀ ਗੱਲ ਹੈ। ਅਤੇ ਜਿਹੜੀ ਲੋਕ ਧਾਰਾ ਕਹਿੰਦੇ ਅਸੀਂ, ਜਿਨ੍ਹਾਂ ਨੂੰ ਅਸੀਂ ਕਬੀਲਾਈ ਕਹਿੰਦੇ ਅਸੀਂ, ਉਹਨਾਂ ਦਾ ਪਹਿਲਾਂ ਹੀ ਦਰਜਾ ਹੇਠਾਂ ਕਰ ਦਿੱਤਾ ਕਿ ਅਸੀਂ ਹਾਂ ਸਮਾਜਿਕ ਸਿਵਲ ਸੁਸਾਇਟੀ, ਉਹ ਨੇ ਕਬੀਲਾਈ। ਪੰਜਾਬੀ ਹੈ ਰੀਜਨਲ ਲੈਂਗੁਏਜ, ਅੰਗਰੇਜ਼ੀ ਹੈ ਲਿੰਕ ਲੈਂਗੁਏਜ ਜਾਂ ਇੰਟਰਨੈਸ਼ਨਲ ਲੈਂਗੁਏਜ, ਹਿੰਦੀ ਹੈ ਨੈਸ਼ਨਲ ਲੈਂਗੁਏਜ, ਪੁਆਧੀ ਡਾਇਲੈਕਟ ਹੈ, ਉਪਭਾਖਾ ਹੈ। ਇਹੀ ਦਰਜੇਬੰਦੀ ਮਨੁੱਖ ਦੀ, ਇਹੀ ਦਰਜੇਬੰਦੀ ਕੁਦਰਤੀ ਦੁਆਲੇ ਦੀ ਵੀ ਫਲਾਣਾ ਜੰਗਲੀ ਹੈ, ਉਹ ਸੁਕਰਾਤ ਦੇ ਵੇਲਿਆਂ ਤੋਂ ਵੀ ਬਾਰਬੇਰੀਅਨ ਜਿਹੜੇ ਸਾਡੇ ਨਾਲ ਮੇਚ ਨਹੀਂ ਖਾਂਦੇ। ਤੇ ਜਦੋਂ ਡਾਕਟਰ ਦਰਿਆ ਨੂੰ ਯਾਦ ਕਰਕੇ ਤੇ ਖੜ੍ਹੇ ਹੋ, ਜਾਂ ਮੈਂ ਘੱਟੋ ਘੱਟ ਆਪਣੇ ਆਪ ਨੂੰ ਵੇਖਦਾ ਕਿ ਜਿਹੜੇ ਬੰਦੇ ਇਸ ਗੱਲ ਨਾਲ ਜੁੜੇ ਨੇ ਉਹਨਾਂ ਦੇ ਵਿਦਿਆਰਥੀਆਂ ਵਜੋਂ ਜਾਂ ਆਜ਼ਾਦ ਖੋਜਾਰਥੀਆਂ ਵਜੋਂ, ਅੱਜ ਦੇ ਸਮੇਂ 'ਚ ਲਗਭਗ ਅਸੀਂ ਆਖਰੀ ਪੀੜ੍ਹੀ ਹਾਂ ਜਿਹੜੀ ਸੀਸੇ ਤੋਂ ਬਿਨਾਂ ਵੱਡੀ ਹੋਈ ਹੈ। 2003 ਤੱਕ ਸਾਡੇ ਸਾਰਿਆਂ ਕੋਲੇ 3G ਦੀ ਖੁੱਲ੍ਹ ਆ ਗਈ ਸੀ ਅਤੇ 2016 ਤੋਂ ਬਾਅਦ 4G ਹੋ ਗਈ ਹੈ। ਮੈਂ ਤੁਹਾਡੇ ਕੋਲ ਤਾਂ ਹੀ ਖੜ੍ਹਾ ਹੋਇਆ ਹਾਂ ਕਿ ਮੈਂ ਸੀਸੇ 'ਤੇ ਹਾਜ਼ਰ ਹਾਂ, ਨਹੀਂ ਉੱਦਾਂ ਮੈਂ ਵੀ 25 ਸਾਲ ਤੋਂ ਤੁਰਿਆ ਫਿਰਦਾ। ਤਾਂ ਇਸ ਮੌਕੇ ਦੇ ਉੱਤੇ ਅਸੀਂ ਜਿੰਨੇ ਵੀ ਜਿਸ ਤਰ੍ਹਾਂ ਦਾ ਵੀ ਕੋਈ ਖੋਜ ਕਾਰਜ ਕਰਦੇ ਹਾਂ ਵਿਰਾਸਤ ਨੂੰ ਲੈ ਕੇ, ਉਹ ਜਿਹੜੇ ਮਰਜ਼ੀ ਪੱਖ ਤੋਂ ਹੋਵੇ, ਇਹ ਸਾਂਝੇ ਰੂਪ 'ਚ ਨਿੱਠ ਕੇ ਕੰਮ ਕਰਨਾ ਪਊਗਾ। ਜਿੱਦਾਂ ਮੈਂ ਹਰਿੰਦਰ ਸਿੰਘ ਹੋਣਾਂ ਨਾਲ ਗੱਲ ਕੀਤੀ, ਉਹ ਕਹਿੰਦਾ ਵੀ ਜਦੋਂ ਡਾਕਟਰ ਸਾਹਿਬ ਚਲੇ ਗਏ ਨਾ, ਹੁਣ ਕੋਈ ਹੋਕਾ ਦੇਣ ਵਾਲਾ ਨਹੀਂ ਹੈਗਾ ਅਤੇ ਅਸੀਂ ਬੈਠ ਗਏ ਹਾਂ। ਤਾਂ ਕਈ ਵਾਰੀ ਤੁਹਾਨੂੰ ਮੁਸੀਬਤ ਹੀ ਹੋਕਾ ਦੇ ਰਹੀ ਹੁੰਦੀ ਹੈ ਕਿ ਜੇ ਬੈਠੇ ਰਹੇ ਹੋ ਤਾਂ ਤੁਹਾਨੂੰ ਖਾ ਜਾਵਾਂਗੇ ਅਸੀਂ। ਤਾਂ ਹੁਣ ਕੁੱਲ ਧਰਤੀ ਦੇ ਉੱਤੇ ਮਨੁੱਖਤਾ ਦੀ ਜਿੰਨੀ ਵੀ ਵਿਰਾਸਤ ਹੈ, ਉਹ ਜਿੰਨੀ ਤੇਜ਼ੀ ਨਾਲ ਮਿਟਦੀ ਹੈ, ਉਹ ਕੋਈ ਸਧਾਰਨ ਖੇਡ ਨਹੀਂ ਹੈਗੀ। ਭਾਸ਼ਾਹੀਣ ਮਨੁੱਖ ਦੀਆਂ ਗੱਲਾਂ ਹੋਣ ਲੱਗ ਗਈਆਂ ਨੇ, ਮਨੁੱਖਹੀਣ ਯੁੱਗ ਦੀ ਗੱਲ ਹੋਣ ਲੱਗ ਗਈ ਹੈ। ਤੁਸੀਂ ਜੇ ਖੋਜਾਂ ਕਰਕੇ ਦੇਖੋ, ਤੁਹਾਡੇ ਸਾਹਮਣੇ ਆ ਜਾਣਗੀਆਂ। ਧਰਤੀ ਤੋਂ ਮਨੁੱਖਤਾ ਚਲੀ ਜਾਵੇ, ਇਹ ਗੱਲ ਵੀ ਹੋਣ ਲੱਗ ਗਈ ਹੈ। ਸਾਡੇ ਸਾਹਮਣੇ ਕਹਿ ਰਹੇ ਨੇ ਬੰਦੇ। ਐਲਨ ਮਸਕ ਕਹਿੰਦਾ ਕਿ ਧਰਤੀ ਕ੍ਰੈਡਿਟ ਹੈ ਮਨੁੱਖਤਾ ਦਾ, ਪਰ ਇੱਥੇ ਕਿਉਂ ਬੈਠੇ ਰਹੀਏ, ਚਲੋ ਕਿਤੇ ਹੋਰ।
ਇਹਨੂੰ ਵਿਕਾਸ ਵਜੋਂ ਵੀ ਕੁਝ ਬੰਦੇ ਦੇਖਣਗੇ, ਸਾਨੂੰ ਦਿਖਾਉਣਗੇ, ਤੇ ਸਦੀਆਂ ਤੋਂ ਜਿਹੜੀ ਖੇਡ ਚੱਲਦੀ ਸੀ ਉਹ ਹੋਰ ਗੁੰਝਲਦਾਰ, ਹੋਰ ਵੱਡੀ ਹੈ। ਤੇ ਆਮ ਬੰਦਿਆਂ ਵਜੋਂ ਵੀ, ਖਾਸ ਬੰਦਿਆਂ ਵਜੋਂ ਵੀ ਤੇ ਕੁੱਲ ਮਨੁੱਖਤਾ ਵਜੋਂ ਸਾਡੇ ਕੋਲੇ ਜਿਹੜੇ ਸ਼ਬਦ ਨੇ, ਉਹ ਜਿੰਨੀ ਅਸੀਂ ਉਹਦੀ ਅਹਿਮੀਅਤ ਵੱਧ ਸਮਝਾਂਗੇ, ਉਨੀ ਖੇਡ ਸਾਨੂੰ ਵੱਧ ਸਮਝ ਆਏਗੀ। ਮੈਨੂੰ ਇੱਕ ਜਦੋਂ ਇੱਥੇ ਅਸੀਂ ਬੈਠੇ ਪਹਿਲਾਂ ਆ ਕੇ ਥੋੜ੍ਹਾ ਜਿਹਾ ਤੋਂ ਗੱਲ ਪਤਾ ਲੱਗੀ ਵੀ ਜਿਹੜੇ ਬੰਦੇ ਉਹ ਸੇਵਾ ਦਾ ਸਮਾਨ ਵੰਡਣ ਆਏ, ਉਹਨਾਂ ਤੋਂ ਕੁਝ ਬੰਦਿਆਂ ਨੇ ਖੋਹ ਲਿਆ ਸਮਾਨ ਕਹਿੰਦੇ। ਤੇ ਸਾਨੂੰ ਜਿਹੜੇ ਸੋ ਕਾਲਡ ਸੱਭਿਅਕ ਹੋ ਗਏ ਆ, ਸਾਨੂੰ ਬਹੁਤ ਬੁਰਾ ਲੱਗਦਾ। ਇੱਦਾਂ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਅਸੀਂ ਭੁੱਲ ਜਾਂਦੇ ਕਿ ਜਦੋਂ ਵੀ ਮਨੁੱਖ 'ਤੇ ਆਫਤ ਪੈਂਦੀ, ਹੜ੍ਹ, ਭੁਚਾਲ, ਜੰਗ ਕੁਛ ਵੀ ਆ ਜੇ, ਅਸੀਂ ਉਸ ਸੁਭਾਅ ਵਿੱਚ ਜਾਂਦੇ ਜਿਹੜਾ ਬਾਕੀ ਸਾਰੇ ਜੀਵਾਂ ਨਾਲ ਮਿਲਦਾ ਹੈ। ਤਾਂ ਅਸੀਂ ਓਨੇ ਕੁ ਸੱਭਿਅਕ ਰਹਾਂਗੇ ਜਿੰਨੀ ਅਸੀਂ ਸ਼ਬਦਾਂ ਦੀ ਇੱਜ਼ਤ ਕਰਦੇ ਹਾਂ। ਉਦੋਂ ਵੱਧ ਸੱਭਿਅਕ ਬੰਦਾ ਰਹਿ ਨਹੀਂ ਸਕਦਾ। ਸਾਡੇ ਦਾਦੇ ਪੜਦਾਦੇ ਸਾਨੂੰ ਕੁੱਟਦੇ ਸਨ, ਪਰ ਇੱਕ ਬਹੁਤ ਬੁਨਿਆਦੀ ਲਕੀਰ ਸੀ, ਉਹ ਗਲਤੀ ਲਈ ਕੁੱਟਦੇ ਸਨ। ਅੱਜ ਸਾਡੇ ਜੋ ਬਹੁਤੇ ਗੁੱਸਾ ਕੇ ਕੁੱਟਦੇ ਨੇ ਬੱਚੇ ਨੂੰ ਵੀ ਮੈਨੂੰ ਤੂੰ ਸੀਸਾ ਨਹੀਂ ਦੇਖਣ ਦਿੰਦਾ, ਤਾਂ ਛਿੱਤਰ ਪੈਂਦੇ ਜਵਾਕ ਦੇ। ਇਹ ਜਿਹੜਾ ਜਿੰਨਾ ਅਸਹਿਜ ਹੋ ਹੀ ਜਾਂਦਾ, ਇਹ ਐ ਨਹੀਂ ਕਿ ਤਰੱਕੀ ਹੋ ਗਈ ਹੈ। ਜਿਹਨੂੰ ਮਰਜ਼ੀ ਪੁੱਛੋ, ਸਮਾਂ ਉਹਦੇ ਕੋਲ ਹੈ ਨਹੀਂ ਗਾ। ਸੱਚ ਇਹ ਹੈ ਕਿ ਲੋਕਾਂ ਕੋਲ ਸਮਾਂ ਇੰਨਾ ਜ਼ਿਆਦਾ ਹੋ ਗਿਆ ਕਿ ਹਰ ਬੰਦੇ ਦਾ ਸੀਸੇ 'ਤੇ 4-5 ਘੰਟਿਆਂ ਦਾ ਸਮਾਂ ਜਾਂਦਾ। ਮੈਂ ਕੋਲੋਂ ਨਹੀਂ ਕਹਿੰਦਾ, ਤੁਸੀਂ ਆਪਦਾ ਸੀਸਾ ਕੱਢ ਕੇ ਦੇਖ ਲਿਓ ਭਾਵੇਂ। ਜੇ 100 ਬੰਦਾ, ਜਿੰਨੇ ਅਸੀਂ ਇੱਥੇ ਬੈਠੇ ਹਾਂ, ਸਾਡੇ 'ਚੋਂ 20 ਵੀ ਨਹੀਂ ਨਿਕਲਣੇ ਜਿਨ੍ਹਾਂ ਦਾ ਘੰਟਾ ਨਾ ਜਾਂਦਾ ਹੋਵੇ। ਤਾਂ ਸਮੇਂ ਦੀ ਪਰਿਭਾਸ਼ਾ ਵੀ ਸਾਡੇ ਸਾਹਮਣੇ ਬਦਲ ਗਈ ਬਹੁਤ। ਇਹ ਸਿੱਖਣ ਵਾਲੀ ਖੇਡ ਹੈ ਕਿ ਜਿਵੇਂ ਦੀ ਅਸੀਂ ਸਿਖਲਾਈ ਸਿੱਖ ਰਹੇ ਹਾਂ, ਕੀ ਉਹ ਸਾਡੀ ਪਰੰਪਰਾ ਨਾਲ ਮੇਲ ਖਾਏਗੀ, ਕੀ ਮਨੁੱਖਤਾ ਦੀ ਸਾਂਝੀ ਵਿਰਾਸਤ ਨਾਲ ਮੇਲ ਖਾਏਗੀ। ਜਿੰਨੀ ਵੱਧ ਸੂਚਨਾ ਫੈਲ ਰਹੀ ਹੈ, ਮਨੁੱਖ ਓਨਾ ਛੋਟਾ ਹੋਏਗਾ, ਬੰਦੇ ਦਾ ਸ਼ਬਦ ਦਾ ਓਨਾ ਰਿਸ਼ਤਾ ਘਟੇਗਾ। ਜਿੰਨਾ ਬੰਦੇ ਦਾ ਸ਼ਬਦ ਦਾ ਰਿਸ਼ਤਾ ਘਟਦਾ, ਬੰਦੇ ਦਾ ਓਨਾ ਬੰਦਿਆਂ ਨਾਲ ਵੀ ਰਿਸ਼ਤਾ ਘਟਦਾ। ਮਨੁੱਖ ਦੀ ਪਾਇਆ ਨਹੀਂ ਹੈ ਕਿ ਉਹ ਮਨੁੱਖ ਵਜੋਂ ਦੂਜੇ ਮਨੁੱਖਾਂ ਨਾਲ ਜੁੜ ਸਕੇ। ਜੇ ਮੈਂ ਲੋਕ ਧਾਰਾ ਜਾਂ ਕਬੀਲੀ ਸੱਭਿਆਚਾਰ ਦੀਆਂ ਗੱਲਾਂ ਨਾ ਸੁਣੀਆਂ ਹੁੰਦੀਆਂ ਯੂਨੀਵਰਸਿਟੀ 'ਚ, ਤੇ ਮੈਂ ਵੀ ਇਸ ਗੱਲ ਦੇ ਵਿੱਚ ਦਿਲਚਸਪੀ ਨਹੀਂ ਸੀ ਲੈਣੀ। ਸ਼ਬਦ ਸਾਨੂੰ ਜੋੜਦੇ ਨੇ ਤਾਂ ਠੀਕ, ਸ਼ਬਦ ਸਾਨੂੰ ਬਹੁਤ ਬੁਰੇ ਤਰੀਕੇ ਨਾਲ ਤੋੜਦੇ ਵੀ ਨੇ। ਇੱਕ ਗਾਲ ਕੱਢੋ, ਰਿਸ਼ਤਾ ਮੁੱਕ ਜਾਂਦਾ ਹੈ। ਤੇ ਪਿੱਛੇ ਦੁਨੀਆ ਦੀਆਂ ਬਹੁਤੀਆਂ ਪਰੰਪਰਾਵਾਂ ਅੰਦਰ ਇੱਕ ਗੱਲ ਬਹੁਤ ਸਾਂਝੀ ਸੀ, ਉਹ ਸੀ ਬਚਨ ਦੀ ਪਾਲਣਾ। ਕਿ ਰਘੂਕੁਲ ਰੀਤ ਚਲੀ ਆਈ, ਪ੍ਰਾਣ ਜਾਏ ਬਚਨ ਨਾ ਜਾਏ। ਜਿਹੜਾ ਸ਼ਬਦ ਸਰਕਾਰ ਮਨਾਉਂਦੀ ਬੰਦੇ ਨੂੰ ਡਾਂਗ ਦੇ ਜ਼ੋਰ ਨਾਲ, ਉਹ ਬੰਦੇ ਦੇ ਵਿਕਸਿਤ ਦਾ ਹੋਣ ਦਾ ਸਬੂਤ ਨਹੀਂ ਹੈ। ਜਿਹੜਾ ਬੰਦਾ ਆਪਣੇ ਜ਼ਬਾਨੋਂ ਨਿਕਲੇ ਬਚਨ ਦੀ ਇੱਜ਼ਤ ਕਰਦਾ, ਉਹ ਬੰਦੇ ਦੇ ਬੰਦੇ ਹੋਣ ਦਾ ਸਬੂਤ ਦੁਨੀਆ ਦੀਆਂ ਸਾਰੀਆਂ ਪਰੰਪਰਾਵਾਂ 'ਚ ਹੈ।
ਤੇ ਜਿੰਨੀਆਂ ਗੱਲਾਂ ਇਸ ਥਾਂ ਤੋਂ ਸੁਣਾਈਆਂ ਗਈਆਂ ਡਾਕਟਰ ਦਰਿਆ ਨਾਂ ਦੇ ਮਨੁੱਖ ਬਾਰੇ 'ਚ, ਉਹ ਉਸੇ ਗੱਲ ਦੀ ਗਵਾਹੀ ਸਨ ਕਿ ਬੰਦਾ ਅਸਲੋਂ ਇੱਦਾਂ ਹੁੰਦਾ, ਭਾਵੇਂ ਤੁਹਾਡੇ ਨਾਲ ਸਹਿਮਤ ਹੋਵੇ, ਤੁਹਾਡੇ ਨਾਲ ਅਸਹਿਮਤ ਹੋਵੇ। ਦੁਨੀਆ ਦੀਆਂ ਪੁਰਾਣੀਆਂ ਜੰਗਜੂ ਪਰੰਪਰਾਵਾਂ ਦੀ ਇੱਕ ਗੱਲ ਬਹੁਤ ਸੁਣਨ ਨੂੰ ਮਿਲਦੀ ਸਾਨੂੰ ਸਾਰਿਆਂ ਨੂੰ ਕਿ ਉਹ ਦੁਸ਼ਮਣ ਦੀ ਵੀ ਇੱਜ਼ਤ ਕਰਦੇ ਸਨ। ਜਿਵੇਂ ਅਫਗਾਨਾਂ ਦੀ ਮਸ਼ਹੂਰ ਹੈ ਵੀ ਜੇ ਤੁਸੀਂ ਉਹਨਾਂ ਦੀ ਜੂਹ ਅੰਦਰ ਆ ਵੜੇ ਤੁਹਾਨੂੰ ਮਾਰਨਗੇ ਨਹੀਂ। ਅਸਲੋਂ ਇਹ ਆਪਣੀ ਇੱਜ਼ਤ ਦਾ ਮਸਲਾ ਹੈ ਕਿ ਜਿਹਦੇ ਅੰਦਰ ਆਪਣੀ ਇੱਜ਼ਤ ਹੈ, ਭਾਵ ਆਪਣੀ ਵਿਰਾਸਤ ਦੀ ਇੱਜ਼ਤ ਹੈ, ਉਹ ਬੰਦਾ ਆਪਣੀਆਂ ਭਾਵਨਾਵਾਂ 'ਤੇ ਕਾਬੂ ਰੱਖਦਾ ਹੈ। ਅੱਜ ਅਸੀਂ ਜਿੰਨਾ ਕੁਝ ਵੇਖਦੇ ਪੜ੍ਹਦੇ ਹਾਂ ਉਹ ਇਹ ਹੈ ਕਿ ਆਪਦੀਆਂ ਭਾਵਨਾਵਾਂ ਹੋਰ ਭੜਕਾਓ, ਹੋਰ ਭੜਕਾਓ, ਭਾਵੇਂ ਜਿਵੇਂ ਮਰਜ਼ੀ ਕਰੋ, ਤੁਹਾਡੀ ਨਿੱਜੀ ਆਜ਼ਾਦੀ। ਉਹ ਜਿੰਨੇ ਜਿਹੜਾ ਸਟੂਅਰਟ ਬੈਲਟ ਜਿੰਨੇ ਅਸੀਂ ਲਾਅ ਪੜ੍ਹਦੇ ਹਾਂ ਸਾਰੇ, ਉਹ ਸਮਾਜ ਜਾਂ ਕਬੀਲੇ ਨੂੰ ਤੋੜ ਕੇ ਬੰਦੇ ਇਕਾਰੇ ਬੰਦੇ ਦੀ ਕਲਪਨਾ ਹੈ। ਅਤੇ ਜਿੱਥੋਂ ਚੂਲ ਵਿਗੜਦੀ ਹੈ ਸਾਨੂੰ ਉੱਥੋਂ ਜਾ ਕੇ ਦੇਖਣਾ ਪੈਣਾ ਇਸ ਗੱਲ ਕਿ ਕਿਸੇ ਵੀ ਕਬੀਲੇ ਦੀ, ਕਿਸੇ ਵੀ ਸਮਾਜ ਦੀ ਵਿਰਾਸਤ ਅਖੀਰ ਨੂੰ ਇੱਥੇ ਜੁੜੀ ਹੈ ਕਿ ਸੱਚ ਝੂਠ, ਗਲਤ ਠੀਕ ਦੀ ਮਾਨਤਾ ਬੰਦੇ ਦੇ ਅੰਦਰ ਕਿਵੇਂ ਬੁਣੀ ਜਾਂਦੀ ਹੈ। ਸੱਚ ਝੂਠ ਦੀ, ਗਲਤ ਠੀਕ ਦੀ ਮਾਨਤਾ, ਉਹਦੇ ਅੰਦਰ ਸਾਰੇ ਜਹਾਨ ਦੀ ਕੀਮਤ ਕਿਹੜਿਆਂ ਸ਼ਬਦਾਂ ਨਾਲ ਭਰੀ ਜਾਂਦੀ ਹੈ। ਮੈਂ ਸਭ ਤੋਂ ਇੱਕ ਗੱਲ ਸੁਣਾਉਣਾ, ਤੁਹਾਨੂੰ ਵੀ ਇੱਥੇ ਸੁਣਾਵਾਂਗਾ ਆਪਣੀ ਗੱਲ ਮੁਕਾਉਣ ਤੋਂ ਪਹਿਲਾਂ, ਕਿ ਸਾਡੇ ਇੱਕ ਮਿੱਤਰ ਦਾ ਦਾਦਾ ਉਹ ਸਾਈਕਲ 'ਤੇ ਜਾਂਦਾ ਸੀ, ਉਹਦੇ 'ਚ ਲਿਆ ਕੇ ਮੂਹਰੇ ਮੁੰਡੇ ਨੇ ਮੋਟਰਸਾਈਕਲ ਮਾਰਿਆ, ਉਹ ਬਜ਼ੁਰਗ ਡਿੱਗ ਪਿਆ। ਤਾਂ ਉਹਨੇ ਖੜ੍ਹਾਇਆ ਅਤੇ ਭੱਜ ਕੇ ਉਹ ਬਜ਼ੁਰਗ ਨੂੰ ਚੱਕਣ ਲੱਗਿਆ। ਉਹਦੇ ਕੋਲ ਡਾਂਗ ਸੀ ਬਜ਼ੁਰਗ ਕੋਲੇ, ਉਹਨੇ ਮਾਰੀ ਉਹਦੇ। ਉਹ ਮੁੰਡੇ ਨੇ ਉਹਦੇ ਪੋਤੇ ਨੂੰ ਲਾਂਭਾ ਦਿੱਤਾ ਕਿ ਤੁਹਾਡਾ ਬੁੜਾ ਕਿਹੋ ਜਿਹਾ ਯਾਰ, ਮੈਂ ਚੱਕਣ ਲੱਗਿਆ ਮੇਰੇ ਡਾਂਗ ਮਾਰੀ ਉਹਨੇ। ਅਤੇ ਉਹ ਵੀ ਪੜ੍ਹਦਾ ਸੀ ਕਾਲਜ, ਉਹ ਆ ਕਹਿੰਦਾ ਬਾਬਾ ਤੂੰ ਹੱਦ ਕਰਤੀ, ਉਹਦੇ ਡਾਂਗ ਮਾਰੀ। ਉਹ ਕਹਿੰਦਾ ਤੂੰ ਬੇਅਣਖ ਹੋ ਗਿਆ ਓਏ, ਜਿਹਨੇ ਮੈਨੂੰ ਡੇਗਿਆ ਮੈਂ ਉਹਦਾ ਹੱਥ ਫੜ ਕੇ ਉੱਠਾਂ। ਇਹ ਹੁਣ ਉਹਦੀ ਵਿਰਾਸਤੀ ਸਮਝ ਸੀ ਉਸ ਬੰਦੇ ਦੀ। ਅੱਜ ਅਸੀਂ ਜਦੋਂ ਸਮਾਜ ਅੰਦਰ ਵਿਚਰਦੇ ਹਾਂ, ਆਮ ਤੌਰ 'ਤੇ ਸਾਰੇ ਸਰਕਾਰੀ ਪ੍ਰਬੰਧਾਂ ਦੇ ਅੰਦਰ ਅਸੀਂ ਉਸੇ ਸਰਕਾਰ ਤੋਂ ਮਦਦ ਮੰਗਦੇ ਹਾਂ ਜਿਹਨੇ ਸਾਡੇ ਜੂਤ ਮਾਰੇ। ਇਹ ਵੇਖਣ ਵਾਲੀ ਖੇਡ ਹੈ, ਇਹਨੂੰ ਕਹਿੰਦੇ ਲੋਕਤੰਤਰ, ਕਿ ਤੁਹਾਡਾ ਸੁਭਾਅ ਮੰਗਣਾ ਹੋਵੇ ਜਾਂ ਮਮਿਆਉਣਾ ਹੋਵੇ, ਜੇ ਲੋਕਧਾਰਾ ਦੀ ਪੜ੍ਹਾਈ ਕਰਦੇ ਹੋਈਏ, ਕੋਈ ਲੋਕਧਾਰਾ ਬੰਦੇ ਨੂੰ ਮੈਨੂੰ ਨਹੀਂ ਲੱਗਦਾ ਕਿ ਮੰਗਣ ਜਾਂ ਮਮਿਆਉਣ ਸਿਖਾਏਗੀ ਕਦੇ। ਮੈਂ ਬਹੁਤੀ ਤਾਂ ਨਹੀਂ ਪੜ੍ਹੀ ਹੈ, ਪਰ 5-7 ਥਾਵਾਂ ਦੀ ਮੈਂ ਦੇਖੀ ਹੈ। ਅੱਜ ਦੁਨੀਆ ਅੰਦਰ ਲਗਭਗ 200 ਦੇ ਕਰੀਬ ਕਬੀਲੇ ਜਾਂ ਪਛਾਣਾਂ ਸਿੱਧਮ ਸਿੱਧੀ ਜੰਗ ਲੜ ਰਹੀਆਂ ਧਰਤੀ ਦੇ ਉੱਤੇ। ਪਰ ਬੋਲੀਆਂ ਸਾਡੇ ਕੋਲ ਕਿੰਨੀਆਂ ਨੇ? 6000 ਬੋਲੀਆਂ ਕਹਿੰਦੇ ਧਰਤੀ 'ਤੇ ਹੋਣਗੀਆਂ ਨੇ, 3000 ਮਰਨ ਵਾਲੀਆਂ ਨੇ। ਇਹਦਾ ਮਤਲਬ 3000 ਦੇ ਅੰਦਰ ਹਾਲੇ ਜਾਨ ਹੈ। ਪਰ ਸਰਕਾਰੀ ਢਾਂਚਿਆਂ ਅੰਦਰ 300 ਦੇ ਕਰੀਬ ਕੁੱਲ ਲਿਪੀਆਂ ਨੇ, ਪਰ 175 ਲਿਪੀ ਨੂੰ ਸਰਕਾਰੀ ਤੌਰ 'ਤੇ ਮਾਨਤਾ ਧਰਤੀ ਉੱਤੇ, ਤਾਂ ਬਾਕੀ ਸਾਰੀਆਂ ਹਸਤੀਆਂ ਖਤਰੇ ਅਧੀਨ ਹਨ। ਅਤੇ ਜਿੰਨਿਆਂ ਨੂੰ ਮਾਨਤਾ ਹੈ ਗਾਹਾਂ ਉਹਨਾਂ ਦੇ ਉੱਤੇ ਵੀ ਸਵਾਲ ਹੈ। ਮਿਸਾਲ ਵਜੋਂ ਪੰਜਾਬੀ ਬੋਲੀ ਹੈ, ਜਿਹੜੇ ਕੌਮਾਂਤਰੀ ਮਾਪਦੰਡ ਨੇ ਕਿ ਬੋਲੀਆਂ ਮਰ ਜਾਣਗੀਆਂ, ਉਹ ਪੰਜਾਬੀ 'ਤੇ ਲਾਗੂ ਹੁੰਦੇ ਨੇ। ਭਾਵੇਂ ਇਹਦੇ ਬੁਲਾਰਿਆਂ ਦੀ ਗਿਣਤੀ ਪਿੱਛੇ ਜਿਹੇ ਇੱਕ ਬੰਦੇ ਨੇ ਅਜੀਤ 'ਚ ਲਿਖਿਆ ਸੀਗਾ ਵੀ 35 ਕਰੋੜ ਬਣਦੀ ਹੈ, ਭਾਵੇਂ 3 ਕਰੋੜ ਵੀ ਬਣਦੀ ਹੋਵੇ, ਪਰ ਉਹ ਮਾਪਦੰਡ ਸਾਡੇ 'ਤੇ ਲਾਗੂ ਹੈ ਕਿ ਸਾਡੀ ਬੋਲੀ ਖਤਰੇ ਅਧੀਨ ਹੈ। ਤਾਂ ਜਿੱਥੋਂ ਮੈਂ ਆਪਣੀ ਗੱਲ ਸ਼ੁਰੂ ਕਰੀ ਸੀ ਕਿ ਸ਼ਬਦ, ਬੋਲੀ ਇਹੀ ਮਨੁੱਖ ਦੀ ਵਿਰਾਸਤ ਦਾ ਮੁੱਖ ਆਧਾਰ ਹਨ ਅਤੇ ਸਾਡੇ ਬੰਦੇ ਹੋਣ ਦਾ ਆਧਾਰ ਵੀ ਇਹੋ ਹੈ। ਅਸੀਂ ਖੋਜ ਕਰੀਏ ਜਾਂ ਜ਼ਿੰਦਗੀ ਦਾ ਅਮਲ ਕਰੀਏ, ਜਿਵੇਂ ਦੇ ਸ਼ਬਦ ਸਾਡੇ ਦੁਆਲੇ ਵਰਤੇ ਜਾ ਰਹੇ ਹਨ ਅਤੇ ਜਿਵੇਂ ਦੇ ਸ਼ਬਦ ਅਸੀਂ ਵਰਤ ਰਹੇ ਹਾਂ, ਉਹ ਸਾਨੂੰ ਜ਼ਰੂਰ ਵੇਖਣੇ ਬਣਦੇ ਹਨ। ਹਾਂ, ਕੁਛ ਗੱਲਾਂ ਸਾਨੂੰ ਲੱਗਦਾ ਕਿ ਸਾਡੇ ਵੱਸ ਨਹੀਂ ਹਨ, ਸਰਕਾਰ ਦੇ ਵੱਸ ਹੈ ਜਾਂ ਵੱਡੇ ਅਮੀਰਾਂ ਦੇ ਵੱਸ ਹੈ, ਉਹ ਠੀਕ ਹੈ, ਕੁਝ ਹਿੱਸਾ ਹੈ, ਪਰ ਮੈਂ ਕਿਹੜੇ ਸ਼ਬਦ ਚੁਣਾਂ ਆਪਦੇ ਦਿਮਾਗ ਅੰਦਰ ਸੋਚਣ ਲਈ, ਮੈਂ ਕਿਹੜੇ ਸ਼ਬਦ ਚੁਣਾਂ ਤੁਹਾਡੇ ਸਾਹਮਣੇ ਬੋਲਣ ਲਈ, ਇੰਨੀ ਕੁ ਤਾਂ ਮੇਰੇ ਕੋਲ ਹਾਲੇ ਥਾਂ ਹੈ ਨਾ। ਤਾਂ ਕਿਸੇ ਵੀ ਵਿਰਾਸਤ ਦੀ ਜਿਹੜੀ ਮਾਪ ਤੋਲ ਹੈ, ਉਹ ਆਪੋ 'ਚ ਰੋਜ਼ਾਨਾ ਦੇ ਜਿਵੇਂ ਦੇ ਸ਼ਬਦ ਹਨ, ਜਿਹੜੇ ਤਰੀਕੇ ਨਾਲ ਹਨ। ਮੈਂ ਇੱਕ ਮਿਸਾਲ ਦੋ ਚਾਰ ਥਾਵਾਂ ਦਿੱਤੀ, ਲੋਕਾਂ ਨੇ ਮੈਨੂੰ ਗਾਲਾਂ ਕੱਢੀਆਂ ਮੁੜ ਕੇ। ਅਤੇ ਗੱਲ ਮੈਂ ਇਹ ਨਹੀਂ ਦੱਸੀ ਕਿ ਮੇਰੇ ਮਿੱਤਰ ਗਏ ਸੀ ਨਨਕਾਣਾ ਸਾਹਿਬ, ਉੱਥੇ ਉਹ ਬੱਸ ਜਦੋਂ ਚੱਲਦੀ ਸੀ ਗੱਡੀ ਤਾਂ ਉਹਦਾ ਤੇਲ ਮੁੱਕ ਗਿਆ। ਜਿਹੜਾ ਉਹ ਖਲਾਸੀ ਸੀ ਉਹ ਚਲਾਉਣ ਵਾਲਾ ਕਹਿੰਦਾ ਭੱਜ ਕੇ ਤੇਲ ਲਿਆ। ਉਹ ਗਿਆ ਤੁਰ ਕੇ ਤੇਲ ਲੈ ਕੇ ਆਇਆ। ਹੁਣ ਭੱਜ ਕੇ ਗਿਆ, ਥੱਕ ਗਿਆ ਆਉਂਦਾ ਹੋਇਆ ਨਾ, ਉਹ ਹੌਲੀ ਹੋਵੇ ਅਤੇ ਉਹਨੇ ਆਵਾਜ਼ ਮਾਰੀ ਕਿ ਖੁਦਾ ਦਾ ਵਾਸਤਾ ਨੱਠ ਕੇ ਆ। ਅਤੇ ਮੈਂ ਕਹਿੰਦਾ ਵੀ ਇਹ ਹੁੰਦਾ ਮਾਝੇ ਜਾਂ ਮਾਲਵੇ 'ਚ, ਫੇਰ ਨੱਠ ਕੇ ਆ ਦੇ ਨਾਲ ਅੱਗੇ ਜਾਂ ਪਿੱਛੇ ਕਿੰਨੀਆਂ ਗਾਲਾਂ ਹੋਣੀਆਂ ਸੀ। ਸਾਡੇ ਇੱਥੇ ਜਿਹੜੇ ਜਿੰਨੇ ਗੀਤ ਚੱਲਦੇ ਨੇ ਉਹਨਾਂ 'ਚ ਕਿੰਨੀ ਗਾਲ ਹੈ। ਸਾਡੇ ਬਹੁਤੇ ਗੀਤਾਂ ਅੰਦਰ ਔਰਤ ਦੇ ਕਿਹੜੇ ਰੁਤਬੇ ਦੀ ਕਿੰਨੀ ਥਾਂ ਹੈ, ਮਾਂ ਦੀ ਕਿੰਨੀ ਹੈ, ਭੈਣ ਦੀ ਕਿੰਨੀ ਹੈ, ਧੀ ਦੀ ਕਿੰਨੀ ਹੈ।
ਸ਼ਬਦਾਂ ਦੀ ਵਰਤੋਂ ਦਾ ਜਿਹੜਾ ਤੱਕੜੀ ਆ ਸਾਡੀ, ਉਹ ਕਿੱਧਰ ਨੂੰ ਝੁਕਦੀ ਹੈ, ਤਾਂ ਉਹ ਦੱਸਦੀ ਹੈ ਕਿ ਅਸਲੋਂ ਵਿਰਾਸਤ ਨਾਲ ਸਾਡਾ ਕੈਸਾ ਰਿਸ਼ਤਾ ਹੈ। ਅਸੀਂ ਕਿਹੜੇ ਗੀਤ 'ਤੇ ਨੱਚਦੇ ਹਾਂ ਕਿ ਹੋਇਆ ਕੀ ਜੇ ਬਾਂਹ ਫੜ ਲਈ। ਵਿਰਾਸਤ ਕੀ ਕਹਿੰਦੀ ਹੈ ਕਿ ਬਾਂਹ ਫੜਨ ਤੋਂ ਵੱਡਾ ਜੁਰਮ ਨਹੀਂ ਹੈ। ਡਾਕਾ ਤਾਂ ਸਾਡੇ ਲੋਕਾਂ ਦਾ ਸ਼ੌਂਕ ਸੀਗਾ। Punjab 'ਚ ਦੇ ਡਾਕੂਆਂ ਦੇ ਨਾਂ ਦੇ ਹਾਲੇ ਵੀ ਮੇਲੇ ਹੋਣਗੇ ਕਿਤੇ ਨਾ ਕਿਤੇ। ਸਾਡੇ ਬੰਦੇ ਡਾਕੇ ਮਾਰਨ ਨੂੰ ਗੁਨਾਹ ਨਹੀਂ ਗਿਣਦੇ ਸਨ, ਗੁਨਾਹ ਸੀ ਕਿਸੇ ਦੀ ਧੀ ਭੈਣ ਦੀ ਬਾਂਹ ਫੜਨੀ, ਤੇ ਜਿਹੜੀ ਹੁਣ ਮਾਮੂਲੀ ਗੱਲ ਬਣ ਗਈ, ਗੀਤ ਬਣ ਕੇ ਵੱਜੀ, ਲੋਕਾਂ ਨੇ ਆਨੰਦ ਲਿਆ। ਸਾਡੀਆਂ ਅੱਖਾਂ ਸਾਹਮਣੇ ਸਥਾਪਿਤ ਰੂਪ ਦੇ ਵਿੱਚ ਅਸੀਂ ਜਦੋਂ ਸਮਾਜ ਬਣ ਜਾਂਦੇ ਹਾਂ, ਅਸੀਂ ਇਹ ਗੱਲ ਨੂੰ ਭੁੱਲ ਜਾਂਦੇ ਹਾਂ ਕਿ ਪਰੰਪਰਾ ਕੋਈ ਸਦੀਵੀ ਚੀਜ਼ ਨਹੀਂ ਹੈ, ਇਹ ਤੁਹਾਨੂੰ ਪਲ ਪਲ ਜਿਉਣੀ ਪੈਂਦੀ ਹੈ। ਬੇਸ਼ੱਕ ਅਸੀਂ ਦਰਿਆ ਹੋਈਏ ਪਰ ਨਹਿਰ ਨਹੀਂ ਹਾਂ। ਦਰਿਆ ਪਲ ਪਲ ਜਿਉਂਦਾ ਹੈ, ਪਲ ਪਲ ਬਦਲਦਾ ਵੀ ਹੈ, ਤਾਂ ਉਹ ਪਲ ਪਲ ਖਤਰੇ ਅਧੀਨ ਰਹਿੰਦਾ ਹੈ। ਨਹਿਰ ਪੱਕੀ ਹੈ, ਇੱਕੋ ਸਾਰ ਵਗਦੀ ਹੈ, ਜਿਹਨੇ ਤੈਅ ਕਰਤੀ ਚੱਲਦੀ ਹੈ। ਤਾਂ ਸਾਡਾ ਆਪਣਾ ਦਾਅਵਾ ਦਰਿਆਵਾਂ ਸੰਗ ਜਿਉਣ ਦਾ ਹੈ, ਤਾਂ ਉਹਦੀ ਕੀਮਤ ਚੁਕਾਉਣੀ ਪੈਂਦੀ ਬਹੁਤ ਭਾਰੀ, ਪਰ ਉਹਦੀ ਚੇਤੰਨਤਾ ਵੀ ਬਹੁਤ ਭਾਰੀ ਹੈ। ਤੇ ਮੇਰੀ ਇਹੀ ਬੇਨਤੀ ਹੈ ਕਿ ਚੇਤੰਨਤਾ ਸਦੀਵੀ ਲੋੜ ਹੈ ਸਾਡੀ ਬੰਦੇ ਹੋਣ ਦੀ, ਤੇ ਬੰਦੇ ਹੋਣ ਲਈ ਇੱਕ ਵਿਰਾਸਤ ਜ਼ਰੂਰੀ ਹੈ ਬੰਦੇ ਕੋਲੇ। ਤੁਸੀਂ ਇੱਧਰਲੀ ਪਾਲੋ, ਉੱਧਰਲੀ ਪਾਲੋ, ਉਹ ਤੁਹਾਡੇ ਸਿਰ 'ਤੇ ਹੈ, ਪਰ ਪਾਲਣੀ ਜ਼ਰੂਰ ਪਵੇਗੀ। ਤੇ ਜਿਹੜੇ ਲੋਕਾਂ ਨੂੰ ਕਬੀਲੇ ਹੀ ਮੰਨ ਦਿੱਤਾ ਜਾਂ ਦੂਜੇ ਮੰਨ ਦਿੱਤਾ, ਉਹ ਅਗਲਿਆਂ ਦੇ ਸ਼ਬਦ ਹਨ, ਸਾਡੇ ਨਹੀਂ ਹਨ। ਜੇ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਹਾਂ ਤਾਂ ਸੁਚੇਤਤਾ ਚਾਹੀਦੀ ਹੈ ਕਿ ਕਿਹੜਿਆਂ ਸ਼ਬਦਾਂ ਨਾਲ ਲੋਕਾਂ ਨੂੰ ਬਰਾਬਰੀ ਅਸੀਂ ਦੇ ਸਕਦੇ ਹਾਂ, ਕਿਹੜਿਆਂ ਸ਼ਬਦਾਂ ਅਧੀਨ ਅਸੀਂ ਖੁਦ ਬਰਾਬਰੀ ਦੇ ਅਧੀਨ ਜਿਉ ਸਕਦੇ ਹਾਂ, ਬਿਨਾਂ ਨਫ਼ਰਤ ਦੇ, ਬਿਨਾਂ ਡਰ ਦੇ। ਭੁੱਲਾਂ ਚੁੱਕਾਂ ਲਈ ਖਿਮਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।